ਸੁਲਤਾਨਪੁਰ ਲੋਧੀ ਦੇ ਸ਼ਾਹ ਸੁਲਤਾਨ ਮੁਹੱਲੇ ਵਿੱਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦ ਮਨਚੰਦਾ ਕਰਿਆਨਾ ਸਟੋਰ ਦੇ ਮਾਲਕ ਵੱਲੋਂ ਕੁਝ ਨੌਜਵਾਨਾਂ ਨੂੰ ਪਟਾਕੇ ਚਲਾ ਕੇ ਅੰਦਰ ਸੁੱਟਣ ਤੋਂ ਰੋਕਣ ਤੇ ਉਕਤ ਨੌਜਵਾਨਾਂ ਨੇ ਮਾਲਕ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੌਰਾਨ ਮਾਲਕ ਸਮੇਤ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਪੰਕਜ ਮਨਚੰਦਾ ਅਤੇ ਰੂਪਚੰਦ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਪੰਕਜ ਮਨਚੰਦਾ ਨੇ ਦੱਸਿਆ ਕਿ ਉਕਤ ਨੌਜਵਾਨ ਉਸ ਕੋਲੋਂ 10,000 ਰੁਪਏ ਅਤੇ ਇੱਕ ਸੋਨੇ ਦੀ ਅੰਗੂਠੀ ਵੀ ਖੋਹ ਕੇ ਲੈ ਗਏ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਆ?
ਪੰਕਜ ਮਨਚੰਦਾ ਭਾਜੀ।
ਕਾਹਦਾ ਕੰਮ ਕਰਦੇ ਹੋ?
ਭਾਈ, ਕਰਿਆਨੇ ਦਾ ਕੰਮ ਕਰਦੇ ਭਾਜੀ।
ਕੀ ਘਟਨਾ ਵਾਪਰੀ ਹੈ?
ਭਾਜੀ, ਉੱਥੇ ਮੁੰਡੇ ਸੀ ਪੰਜ ਸੱਤ, ਖੱਪ ਪਾ ਰਹੇ ਸੀ, ਪਟਾਕੇ ਚਲਾ ਰਹੇ ਸੀ। ਪਟਾਕੇ ਅੰਦਰ ਆ ਗਏ, ਅੱਗ ਲੱਗਣ ਲੱਗੀ ਸੀ ਕਿ ਰੋਕਿਆ ਉਹਨਾਂ ਨੂੰ, ਲੜ ਪਏ, ਚਲ ਗਏ, ਭਜਾ ਦਿੱਤੇ। ਬਾਅਦ ਵਿੱਚ ਫੇਰ ਆ ਕੇ ਦਾਤਰ ਲੈ ਕੇ ਆ, ਅਸਲਾ ਲੈ ਕੇ ਆ ਗਏ ਭਾਜੀ। ਉਹਨਾਂ ਨੇ ਮਾਰਿਆ ਸਿਰ ਤੇ ਗੰਡਾਸਾ ਭਾਜੀ, ਅਸੀਂ ਰੋਕਦੇ ਪਏ ਸੀਗੇ।
ਕਿੰਨੇ ਜਣੇ ਜ਼ਖਮੀ ਹੋਏ ਤੁਸੀਂ ਹੁਣ?
ਅਸੀਂ ਤਿੰਨ ਜਣੇ ਭਾਈ ਜ਼ਖਮੀ ਹੋਏ।
ਉਹ ਬੰਦੇ ਪਛਾਣ ਚ ਹੈਗੇ? ਕੌਣ ਵਿਅਕਤੀ ਆ?
ਹਾਂਜੀ, ਸ਼ਕਲਾਂ ਪਛਾਣ ਆ ਭਾਜੀ।
ਕਿਹੜੇ ਕਿਹੜੇ ਬੰਦੇ ਜ਼ਖਮੀ ਹੋਏ ਆ?
ਇੱਕ ਅਜੇ ਮਨਚੰਦਾ ਭਾਜੀ, ਇੱਕ ਸਾਡਾ ਵਰਕਰ ਸੀ ਭਾਜੀ, ਉਹਦੇ ਸਿਰ ਤੇ ਲੱਗੀ ਸੱਟ, ਮੇਰੇ ਵੀ ਸਿਰ ਤੇ ਸੱਟ ਲੱਗੀ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਗੰਡਾਸੇ ਸੀ, ਦਾਤਰ ਸੀ ਭਾਜੀ ਉਹਨਾਂ ਕੋਲ, ਕੜੇ ਫੜੇ ਸੀ ਉਹਨਾਂ ਨੇ ਤਿੱਖੇ।
ਪ੍ਰਸ਼ਾਸਨ ਨੂੰ ਕੋਈ ਮੰਗ ਕਰਨੀ ਚਾਹੁੰਦੇ, ਪੁਲਿਸ ਪ੍ਰਸ਼ਾਸਨ ਨੂੰ?
ਇਨਸਾਫ ਮਿਲੇ ਭਾਜੀ, ਮੰਡੀਰ ਨੂੰ ਰੋਕਿਆ ਜਾਵੇ, ਗੁੰਡਾਗਰਦੀ ਨਾ ਕੀਤੀ ਜਾਵੇ।
ਲੁੱਟ ਖੋਹ ਵੀ ਹੋਈ ਭਾਜੀ?
ਭਾਜੀ, ਪੈਸੇ ਸੀਗੇ 5-10 ਹਜ਼ਾਰ ਰੁਪਏ ਜੇਬ ਦੇ ਵਿੱਚ ਤੇ ਮੁੰਦਰੀ ਸੀ ਸੋਨੇ ਦੀ, ਉਹ ਨਹੀਂ ਭਾਜੀ ਹੈਗੀ ਇਸ ਟਾਈਮ।
ਉਹ ਨੌਜਵਾਨ ਨਾਲ ਲੱਗੇ?
ਹਾਂਜੀ ਭਾਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਵੀਰੇ ਅਜੇ ਮਨਚੰਦਾ ਹੈ।
ਕੀ ਘਟਨਾ ਵਾਪਰੀ ਹੈ? ਕਿੱਥੇ ਦੁਕਾਨ ਕਰਦੇ ਹੋ?
ਮੇਰੀ ਦੁਕਾਨ ਮਹੱਲਾ ਸ਼ਾਹ ਸੁਲਤਾਨਾ ਕਰਿਆਨੇ ਦੀ। ਸ਼ਾਮੀ ਅੱਜ ਦੁਕਾਨ ਤੇ ਬਾਹਰ ਚਾਰ ਪੰਜ ਮੁੰਡੇ ਮਹੱਲੇ ਦੇ ਪਟਾਕੇ ਚਲਾ ਕੇ ਅੰਦਰ ਸਿੱਟਣ ਲੱਗ ਪਏ। ਉਹਨਾਂ ਨੂੰ ਰੋਕਣ ਤੇ ਉਹਨਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕਰ ਦਿੱਤਾ।
ਕੋਈ ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਵੀ ਹੈਗਾ ਸੀਗਾ।
ਕਿੰਨੇ ਵੀ ਜਣੇ ਜਿਹਨੇ ਨੌਜਵਾਨ ਨੇ ਹਮਲਾ ਕੀਤਾ ਤੁਹਾਡੇ ਤੇ?
6-7 ਜਣੇ ਸੀਗੇ।
ਕੋਈ ਲੁੱਟ ਖੋਹ ਵੀ ਹੋਈ ਤੁਹਾਡੇ ਨਾਲ?
ਕੋਈ ਆ, ਮੇਰੇ ਭਰਾ ਦੇ ਕੋਲ ਖੋਇਆ ਵਾ ਸਮਾਨ।
ਕੋਈ ਮੰਗ ਕਰਨੀ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਨੂੰ ਨਿਆਂ ਦਿੱਤਾ ਜਾਵੇ ਤੇ ਇਹਨਾਂ ਬਦਮਾਸ਼ਾਂ ਨੂੰ ਨੱਥ ਪਾਈ ਜਾਵੇ।
ਕੀ ਨਾਮ ਆ?
ASI Bakhshish Singh, ਥਾਣਾ ਸੁਲਤਾਨਪੁਰ ਲੋਧੀ।
ਇੱਕ ਮਨਚੰਦਾ ਕਰਿਆਨਾ ਸਟੋਰ ਤੇ ਲੜਾਈ ਹੋਈ ਹੈ, ਕੀ ਹੈ ਸਾਰਾ ਘਟਨਾ ਜੀ?
ਇੱਕ ਸਾਨੂੰ ਪਤਾ ਲੱਗਾ ਜੀ ਕਿ ਲੜਾਈ ਜਿਹੜੀ ਹੋਈ ਆ ਮਨਚੰਦਾ ਕਰਿਆਨਾ ਸਟੋਰ ਤੇ ਸੁਲਤਾਨਪੁਰ ਲੋਧੀ ਹੋਈ, ਜਿਸ ਕਰਕੇ ਅਸੀਂ ਅੱਜ ਇਸ ਮੌਕੇ ਤੇ ਹਸਪੀਟਲ ਪੁੱਜੇ, ਜਿੱਥੇ ਜਿਹੜੀ ਆ ਇਹਨਾਂ ਦੀ MLR ਕੱਟ ਹੋ ਰਹੀ ਆ। ਠੀਕ ਹੈ ਜੀ, ਬੰਦੇ ਤਿੰਨ ਇੰਜਰਡ ਹੈਗੇ ਆ ਤੇ ਜਦੋਂ ਵੀ ਸਾਡੇ ਕੋਲ MLR ਥਾਣੇ ਪੁੱਜੇਗੀ, ਜੋ ਬਿਆਨ ਦੇਣਗੇ ਉਹਦੇ ਤਹਿਤ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਸੁਲਤਾਨਪੁਰ ਲੋਧੀ ਦੇ ਸ਼ਾਹ ਸੁਲਤਾਨ ਮੁਹੱਲੇ ਵਿੱਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦ ਮਨਚੰਦਾ ਕਰਿਆਨਾ ਸਟੋਰ ਦੇ ਮਾਲਕ ਵੱਲੋਂ ਕੁਝ ਨੌਜਵਾਨਾਂ ਨੂੰ ਪਟਾਕੇ ਚਲਾ ਕੇ ਅੰਦਰ ਸੁੱਟਣ ਤੋਂ ਰੋਕਣ ਤੇ ਉਕਤ ਨੌਜਵਾਨਾਂ ਨੇ ਮਾਲਕ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੌਰਾਨ ਮਾਲਕ ਸਮੇਤ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਪੰਕਜ ਮਨਚੰਦਾ ਅਤੇ ਰੂਪਚੰਦ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ।
ਇਸ ਮੌਕੇ ਪੰਕਜ ਮਨਚੰਦਾ ਨੇ ਦੱਸਿਆ ਕਿ ਉਕਤ ਨੌਜਵਾਨ ਉਸ ਕੋਲੋਂ 10,000 ਰੁਪਏ ਅਤੇ ਇੱਕ ਸੋਨੇ ਦੀ ਅੰਗੂਠੀ ਵੀ ਖੋਹ ਕੇ ਲੈ ਗਏ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਆ?
ਪੰਕਜ ਮਨਚੰਦਾ ਭਾਜੀ।
ਕਾਹਦਾ ਕੰਮ ਕਰਦੇ ਹੋ?
ਭਾਈ, ਕਰਿਆਨੇ ਦਾ ਕੰਮ ਕਰਦੇ ਭਾਜੀ।
ਕੀ ਘਟਨਾ ਵਾਪਰੀ ਹੈ?
ਭਾਜੀ, ਉੱਥੇ ਮੁੰਡੇ ਸੀ ਪੰਜ ਸੱਤ, ਖੱਪ ਪਾ ਰਹੇ ਸੀ, ਪਟਾਕੇ ਚਲਾ ਰਹੇ ਸੀ। ਪਟਾਕੇ ਅੰਦਰ ਆ ਗਏ, ਅੱਗ ਲੱਗਣ ਲੱਗੀ ਸੀ ਕਿ ਰੋਕਿਆ ਉਹਨਾਂ ਨੂੰ, ਲੜ ਪਏ, ਚਲ ਗਏ, ਭਜਾ ਦਿੱਤੇ। ਬਾਅਦ ਵਿੱਚ ਫੇਰ ਆ ਕੇ ਦਾਤਰ ਲੈ ਕੇ ਆ, ਅਸਲਾ ਲੈ ਕੇ ਆ ਗਏ ਭਾਜੀ। ਉਹਨਾਂ ਨੇ ਮਾਰਿਆ ਸਿਰ ਤੇ ਗੰਡਾਸਾ ਭਾਜੀ, ਅਸੀਂ ਰੋਕਦੇ ਪਏ ਸੀਗੇ।
ਕਿੰਨੇ ਜਣੇ ਜ਼ਖਮੀ ਹੋਏ ਤੁਸੀਂ ਹੁਣ?
ਅਸੀਂ ਤਿੰਨ ਜਾਣੇ ਭਾਈ ਜ਼ਖਮੀ ਹੋਏ।
ਉਹ ਬੰਦੇ ਪਛਾਣ ਚ ਹੈਗੇ, ਕੌਣ ਵਿਅਕਤੀ ਆ?
ਹਾਂਜੀ, ਸ਼ਕਲਾਂ ਪਛਾਣ ਆ ਭਾਜੀ।
ਕਿਹੜੇ ਕਿਹੜੇ ਬੰਦੇ ਜ਼ਖਮੀ ਹੋਏ ਆ?
ਇੱਕ ਅਜੇ ਮਨਚੰਦਾ ਭਾਜੀ, ਇੱਕ ਸਾਡਾ ਵਰਕਰ ਸੀ ਭਾਜੀ, ਉਹਦੇ ਸਿਰ ਤੇ ਲੱਗੀ ਸੱਟ, ਮੇਰੇ ਵੀ ਸਿਰ ਤੇ ਸੱਟ ਲੱਗੀ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਗੰਡਾਸੇ ਸੀ, ਦਾਤਰ ਸੀ ਭਾਜੀ ਉਹਨਾਂ ਕੋਲ, ਕੜੇ ਫੜੇ ਸੀ ਉਹਨਾਂ ਨੇ ਤਿੱਖੇ।
ਪ੍ਰਸ਼ਾਸਨ ਨੂੰ ਕੋਈ ਮੰਗ ਕਰਨੀ ਚਾਹੁੰਦੇ, ਪੁਲਿਸ ਪ੍ਰਸ਼ਾਸਨ ਨੂੰ?
ਇਨਸਾਫ ਮਿਲੇ ਭਾਜੀ, ਮੰਡੀਰ ਨੂੰ ਰੋਕਿਆ ਜਾਵੇ, ਗੁੰਡਾਗਰਦੀ ਨਾ ਕੀਤੀ ਜਾਵੇ।
ਲੁੱਟ ਖੋਹ ਵੀ ਹੋਈ ਭਾਜੀ?
ਭਾਜੀ, ਪੈਸੇ ਸੀਗੇ 5-10 ਹਜ਼ਾਰ ਰੁਪਏ ਜੇਬ ਦੇ ਵਿੱਚ ਤੇ ਮੁੰਦਰੀ ਸੀ ਸੋਨੇ ਦੀ, ਉਹ ਨਹੀਂ ਭਾਜੀ ਹੈਗੀ ਇਸ ਟਾਈਮ।
ਉਹ ਨੌਜਵਾਨ ਨਾਲ ਲੈ ਗਏ?
ਹਾਂਜੀ ਭਾਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਵੀਰੇ ਅਜੇ ਮਨਚੰਦਾ ਹੈ।
ਕੀ ਘਟਨਾ ਵਾਪਰੀ ਹੈ, ਕਿੱਥੇ ਦੁਕਾਨ ਕਰਦੇ ਹੋ?
ਮੇਰੀ ਦੁਕਾਨ ਮਹੱਲਾ ਸ਼ਾਹ ਸੁਲਤਾਨਾ ਕਰਿਆਨੇ ਦੀ। ਸ਼ਾਮੀ ਅੱਜ ਦੁਕਾਨ ਤੇ ਬਾਹਰ ਚਾਰ ਪੰਜ ਮੁੰਡੇ ਮਹੱਲੇ ਦੇ ਪਟਾਕੇ ਚਲਾ ਕੇ ਅੰਦਰ ਸਿੱਟਣ ਲੱਗ ਪਏ। ਉਹਨਾਂ ਨੂੰ ਰੋਕਣ ਤੇ ਉਹਨਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕਰ ਦਿੱਤਾ।
ਕੋਈ ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਵੀ ਹੈਗਾ ਸੀਗਾ।
ਕਿੰਨੇ ਵੀ ਜਣੇ ਜਿਹਨੇ ਨੌਜਵਾਨ ਨੇ ਹਮਲਾ ਕੀਤਾ ਤੁਹਾਡੇ ਤੇ?
6-7 ਜਾਣੇ ਸੀਗੇ।
ਕੋਈ ਲੁੱਟ ਖੋਹ ਵੀ ਹੋਈ ਤੁਹਾਡੇ ਨਾਲ?
ਕੋਈ ਆ, ਮੇਰੇ ਭਰਾ ਦੇ ਕੋਲ ਖੋਇਆ ਵਾ ਸਮਾਨ।
ਕੋਈ ਮੰਗ ਕਰਨੀ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਨੂੰ ਨਿਆਂ ਦਿੱਤਾ ਜਾਵੇ ਤੇ ਇਹਨਾਂ ਬਦਮਾਸ਼ਾਂ ਨੂੰ ਨੱਥ ਪਾਈ ਜਾਵੇ।
ਕੀ ਨਾਮ ਆ?
ਐਸਆਈ ਬਖਸ਼ੀਸ਼ ਸਿੰਘ, ਥਾਣਾ ਸੁਲਤਾਨਪੁਰ ਲੋਧੀ।
ਇੱਕ ਮਨਚੰਦਾ ਕਰਿਆਨਾ ਸਟੋਰ ਤੇ ਲੜਾਈ ਹੋਈ ਹੈ, ਕੀ ਇਹ ਸਾਰਾ ਘਟਨਾ ਹੈ?
ਇੱਕ ਸਾਨੂੰ ਪਤਾ ਲੱਗਾ ਜੀ ਕਿ ਲੜਾਈ ਜਿਹੜੀ ਹੋਈ ਆ ਮਨਚੰਦਾ ਕਰਿਆਨਾ ਸਟੋਰ ਤੇ ਸੁਲਤਾਨਪੁਰ ਲੋਧੀ ਹੋਈ, ਜਿਸ ਕਰਕੇ ਅਸੀਂ ਅੱਜ ਇੱਥੇ ਮੌਕੇ ਤੇ ਹਸਪੀਟਲ ਪੁੱਜੇ, ਜਿੱਥੇ ਜਿਹੜੀ ਆ ਇਹਨਾਂ ਦੀ ਐਮਐਲਆਰ ਕੱਟ ਹੋ ਰਹੀ ਆ। ਠੀਕ ਹੈ ਜੀ, ਬੰਦੇ ਤਿੰਨ ਇੰਜਰਡ ਹੈਗੇ ਆ ਤੇ ਜਦੋਂ ਵੀ ਸਾਡੇ ਕੋਲ ਐਮਐਲਆਰ ਥਾਣੇ ਪੁੱਜੇਗੀ, ਜੋ ਬਿਆਨ ਦੇਣਗੇ ਉਹਦੇ ਤਹਿਤ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।